ਇੱਕ ਤੇ ਉਹਦਾ ਉਦਘਾਟਨ ਆ ਤੇ ਬੜਾ ਵਿਕਾਸ ਹੋਇਆ ਆ ਪਿਛਲੇ 75 ਸਾਲਾਂ ਦੇ ਮੁਕਾਬਲੇ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਚੰਗੇ ਹਸਪੀਟਲ ਬਣੇ, ਮੁਹੱਲਾ ਕਲੀਨਿਕ ਬਣੇ, ਸਕੂਲ ਬਣੇ, ਟੀਚਰਾਂ ਦੀ ਭਰਤੀ ਕੀਤੀ, 44,000 ਤੋਂ ਵੱਧ ਨੌਕਰੀਆਂ ਦਿੱਤੀਆਂ। ਤੇ ਉਸੇ ਤਰ੍ਹਾਂ ਹੀ ਸਾਡੇ ਅਬੋਹਰ ਹਲਕੇ ਦੇ ਵਿੱਚ ਵੀ ਹੁਣ ਤੱਕ ਨਰੇਗਾ ਦੇ ਵੱਖ-ਵੱਖ ਪ੍ਰੋਜੈਕਟਾਂ 'ਚ ਪੰਚਾਇਤ ਦੇ ਫੰਡਾਂ ਤੋਂ 20 ਕਰੋੜ ਤੋਂ ਵੱਧ ਦੇ ਵਿਕਾਸ ਕਾਰਜ ਹੋਏ ਆ। ਤੇ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਅਸੀਂ ਅਰੁਣ ਨਾਰੰਗ ਜੀ ਨੂੰ ਇੰਨਾ ਕੁ ਮਜ਼ਬੂਤ ਕਰਾਂਗੇ, ਵੱਧ ਤੋਂ ਵੱਧ ਇਹਨਾਂ ਨੂੰ ਗ੍ਰਾਂਟਾਂ ਦੇਵਾਂਗੇ, ਨਰੇਗਾ 'ਚ, ਪੰਚਾਇਤੀ ਫੰਡਾਂ 'ਚ ਇਹਨਾਂ ਨੂੰ ਇੰਨੇ ਮਜ਼ਬੂਤ ਕਰਾਂਗੇ ਕਿ 2027 ਦੀ ਜਿਹੜੀ ਇਲੈਕਸ਼ਨ ਹੈ, ਇਹ ਸ਼ਾਨ ਨਾਲ ਜਿੱਤਣ, ਵੱਡੀ ਲੀਡ ਨਾਲ ਜਿੱਤਣ। ਤੇ ਸਰਦਾਰ ਭਗਵੰਤ ਸਿੰਘ ਮਾਨ ਉਹ ਮੁੱਖ ਮੰਤਰੀ ਨੇ ਜਿਨ੍ਹਾਂ ਨੇ 24 ਘੰਟੇ 30 ਦਿਨ ਰਾਤ ਦਿਨ ਪੰਜਾਬ ਲਈ ਕੰਮ ਕੀਤਾ। ਮੈਨੂੰ ਨਹੀਂ ਉਮੀਦ ਕੋਈ ਮੁੱਖ ਮੰਤਰੀ ਇੰਨਾ ਸੁਹਿਰਦ ਪੰਜਾਬ ਪ੍ਰਤੀ ਹੋਵੇ, ਇੰਨਾ ਮਿਹਨਤੀ ਹੋਵੇ। ਆਪਾਂ ਵੇਂਹਦੇ ਰਹਿੰਦੇ ਹਾਂ, ਤੁਸੀਂ ਵੀ ਪ੍ਰੈਸ ਵਾਲੇ ਸਾਰੇ ਭਰਾ ਵੇਂਹਦੇ ਰਹਿੰਦੇ ਜੇ, ਮੁੱਖ ਮੰਤਰੀ ਸਾਹਿਬ ਜੇ ਕਿਤੇ ਬਾਹਰ ਵਿਦੇਸ਼ ਦੇ ਵਿੱਚ ਵੀ ਗਏ ਆ ਤੇ ਉਹ ਪੰਜਾਬ ਦੀ ਖਾਤਰ ਇਨਵੈਸਟ ਪੰਜਾਬ ਦੀ ਖਾਤਰ ਗਏ ਆ ਵੀ ਬਾਹਰਲੀਆਂ ਕੰਟਰੀਆਂ ਤੋਂ, ਬਾਹਰਲੇ ਸਟੇਟਾਂ ਤੋਂ ਲੋਕ ਆ ਕੇ ਇੱਥੇ ਇਨਵੈਸਟ।